ਕਿਰਨ ਜੀ, ਕੀ ਘਟਨਾ ਹੈ ਤੁਹਾਡੇ ਨਾਲ?
ਜੀ ਮੈਂ ਸਕੂਲ ਕੋਲੋਂ ਆਈ ਜਾਂਦੀ ਬੱਚੇ ਨੂੰ ਲੈ ਕੇ ਅਤੇ ਮੂਹਰੇ ਤਿੰਨ ਜਾਣੇ ਆਉਂਦੇ ਸੀਗੇ ਮੋਟਰਸਾਈਕਲ 'ਤੇ, ਪੂਰਾ ਦਵੱਲਿਆ। ਮੈਂ ਬੇਟੇ ਨੂੰ ਆਖਿਆ, ਬੇਟੇ ਤੂੰ ਪਾਸੇ ਹੋ ਜਾ, ਇਹ ਮੂਹਰੇ ਲੰਘ ਗਿਆ। ਕਹਿੰਦਾ, ਮਾਮੀ ਮੈਂ ਮੂਹਰੇ ਲੰਘ ਜਾਂਦਾ, ਤੁਸੀਂ ਪਿੱਛੇ ਹੋ। ਮੈਂ ਕਿਹਾ ਮੈਂ ਪਿੱਛੇ ਆ। ਮੈਂ ਕਿਹਾ ਚੱਲ ਮੈਂ ਪਾਸੇ ਹੋ ਜਾਂਦੀ, ਮੋਟਰਸਾਈਕਲ ਵਾਲੇ ਆਈ ਜਾਂਦੇ। ਅਤੇ ਮੰਮੀ ਕਹਿੰਦਾ ਮੈਂ ਮੂਹਰੇ ਜਾਊਂਗਾ। ਮੈਂ ਕਿਹਾ ਚੰਗਾ ਲੰਘ ਜਾ। ਜਦੋਂ ਮੂਹਰੇ ਲੰਘਣ ਲੱਗਿਆ ਤਾਂ ਉਹ ਮਗਰ ਆ ਗਏ। ਮੈਂ ਪਿੱਛੇ ਘੁੰਮ ਕੇ ਦੇਖਿਆ, ਜਮਾਂ ਨਾਲ ਲਾ ਲਿਆ ਮੋਟਰਸਾਈਕਲ ਅਤੇ ਮੈਂ ਪਿੱਛੇ ਘੁੰਮ ਕੇ ਦੇਖਿਆ ਤਾਂ ਉਹਨੇ ਮੇਰੇ ਸੀਸੀ ਡੋਲ੍ਹਤੀ ਉੱਥੇ ਮੂੰਹ 'ਤੇ। ਉਹ ਤੋਂ ਬਾਅਦ ਤੜਫਣ ਲੱਗ ਗਈ, ਮੇਰਾ ਪਿੰਡਾ ਸਾਰਾ ਜਲਨ ਕਰਨ ਲੱਗ ਗਿਆ ਜੀ। ਉਹ ਤੋਂ ਬਾਅਦ ਮੈਨੂੰ ਨਹੀਂ ਕੁਛ ਪਤਾ ਲੱਗਿਆ ਜੀ ਕੀ ਹੋ ਗਿਆ ਮੇਰੇ ਨਾਲ।
ਕੌਣ ਸੀ ਬੰਦੇ ਨੂੰ ਤੁਸੀਂ ਜਾਣਦੇ?
ਬੰਦੇ ਉੱਥੋਂ ਹੀ ਪੁੱਲੀ ਤੋਂ ਹੈ ਜੀ। ਉਹਨੇ ਘੱਲੇ, ਜਿਹੜਾ ਬੰਦਾ ਧਮਕੀਆਂ ਦਿੰਦਾ ਉਹਨੇ ਘੱਲੇ ਆ ਜੀ ਬੰਦੇ।
ਕਾਹਦੇ ਲਈ ਧਮਕੀ ਦਿੰਦਾ ਇਹ ਤੁਹਾਨੂੰ?
ਧਮਕੀਆਂ ਦਿੰਦੇ ਜੀ, ਕਹਿੰਦਾ ਜ਼ਬਰਦਸਤੀ ਮੇਰੇ ਨਾਲ ਗੱਲ ਕਰ। ਮੈਂ ਗੱਲ ਕਰਦੀ ਨਹੀਂ ਸੀ ਅਤੇ ਮੈਂ ਕਿਹਾ ਮੈਂ ਨਹੀਂ ਗੱਲ ਕਰਨੀ। ਕਹਿੰਦਾ ਜ਼ਬਰਦਸਤੀ ਗੱਲ ਕਰਾਊਂਗਾ ਕਹਿੰਦਾ। ਮੈਂ ਕਿਹਾ ਮੈਂ ਨਹੀਂ ਕਰਦੀ। ਧੱਕੇ ਨਾਲ ਸਾਡੇ ਘਰੇ ਫੋਨ ਸੁੱਟ ਕੇ ਗਿਆ, ਠੀਕ ਹੈ। ਮੇਰੇ ਘਰ ਵਾਲੇ ਨੇ ਫੋਨ ਫੜ ਲਿਆ ਸੀਗਾ, ਠੀਕ ਹੈ। ਉਹ ਤੋਂ ਬਾਅਦ ਫਿਰ ਧਮਕੀਆਂ ਦੇਣ ਲੱਗ ਗਿਆ, ਫਿਰ ਹਟ ਗਿਆ ਸੀ। ਹੁਣ ਅੱਜ ਫਿਰ ਧਮਕੀਆਂ ਦੇਣ ਲੱਗ ਗਿਆ ਸਾਨੂੰ।
ਇਹਦੀ ਤੁਸੀਂ ਕਿਸੇ ਨੂੰ ਕੰਪਲੇਂਟ ਕਰੀ?
ਨਾ ਜੀ, ਵੀ ਮੈਂਬਰ ਸਰਪੰਚ ਸਾਰਿਆਂ ਨੂੰ ਇਤਲਾਹ ਦੇ ਦਿੱਤੀ ਸੀ ਵੀ ਸਾਨੂੰ ਐਂ ਬੋਲਦਾ। ਸਾਰੇ ਆ ਗਏ ਸੀ, ਇਕੱਠੇ ਹੋ ਗਏ ਜੀ।
ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਦੋ ਬੇਟੇ ਆ, ਇੱਕ ਬੇਟੀ ਹੈ ਜੀ।
ਕਿੰਨਾ ਚਿਰ ਹੋ ਗਿਆ ਵਿਆਹ ਹੋਏ ਨੂੰ?
ਵਿਆਹ ਨੂੰ ਤਾਂ ਬਹੁਤ ਟਾਈਮ ਹੋ ਗਿਆ, ਤਿੰਨ ਤਿੰਨ ਸ- ਚਾਰ ਸਾਲ ਹੋ ਗਏ ਜੀ ਗੁੜੀਆ ਨੂੰ ਗਈ ਨੂੰ।
ਤੁਹਾਨੂੰ ਇਹ ਬੰਦਾ ਕਿਵੇਂ ਜਾਣਦਾ?
ਇਹ ਜੀ ਬੋਰ ਕਰਦੇ ਹੁੰਦੇ ਸੀ ਇੱਥੇ ਸਾਡੇ ਘਰ ਕੋਲੇ, ਉੱਥੇ ਪਾਣੀ ਪੂਣੀ ਮੰਗ ਲੈਂਦੇ, ਕਿਤੇ ਪਾਣੀ ਮੰਗ ਲਿਆ, ਚੱਲ ਪਾਣੀ ਫੜਾ ਦਿੰਦੇ ਸੀ। ਇੱਥੋਂ ਨੰਬਰ ਲੈ ਗਿਆ ਘਰ ਦਾ, ਉੱਥੇ ਬਸ ਗੱਲ ਕਰਨ ਲੱਗ ਗਿਆ, ਇਹ ਮੰਮੀ ਨਾਲ ਗੱਲ ਕਰਨ ਲੱਗ ਗਿਆ। ਮੈਨੂੰ ਕਰੇ ਜੇ ਨਹੀਂ ਤੂੰ ਗੱਲ ਕਰੀ, ਮੈਂ ਤੇਰੇ 'ਤੇ ਤੇਜ਼ਾਬ ਪਾਊਂਗਾ। ਜ਼ਬਰਦਸਤੀ ਮੇਰੇ ਨਾਲ ਬਹੁਤ ਭੈੜੀ ਕਰਦਾ ਜੀ, ਮੈਨੂੰ ਧਮਕੀਆਂ ਦਿੰਦਾ ਜੀ। ਹੁਣ ਫਿਰ
ਜਦੋਂ ਤੁਹਾਨੂੰ ਇਹ ਗੱਲ ਕਹਿ ਰਿਹਾ ਸੀ, ਤੁਸੀਂ ਆਪਦੇ ਘਰ ਵਾਲੇ ਨੂੰ ਨਹੀਂ ਦੱਸੀ ਗੱਲ?
ਦੱਸਿਆ ਜੀ ਇਹਨਾਂ ਨੂੰ, ਇਹਨਾਂ ਨੂੰ ਵੀ ਗਾਲਾਂ ਕੱਢਦਾ ਜੀ ਉਹ। ਜਦੋਂ ਇਹ ਫੋਨ ਲਾ ਲੈਂਦੇ, ਆਖਦਾ ਮੈਂ ਰਿਕਾਰਡਿੰਗਾਂ ਘੱਲਦਾ, ਮੈਂ ਐਂ ਕਰਦਾ, ਜਿਉਂ ਕਰਦਾ। ਇਹ ਕਹਿੰਦਾ ਘੱਲ ਫਿਰ ਤੂੰ। ਅੱਜ ਡਰ ਕੇ ਜੀ ਭੱਜ ਗਿਆ ਅੱਜ।
ਕਿੰਨੇ ਜਾਣੇ ਸੀਗੇ ਉਹ?
ਉਹ ਤਿੰਨ ਜਾਣੇ ਸੀ ਜੀ।
ਮੈਂ ਸੁਬਾਹ ਇਹਨਾਂ ਨੇ ਫੋਨ ਕੀਤਾ ਮੈਨੂੰ ਵੀ ਐਂ ਕਰਕੇ ਉਹ ਬੰਦਾ ਨਾ ਵੀ ਘਰ ਮੂਹਰੇ ਗੇੜੀਆਂ ਮਾਰਦਾ ਸੀਗਾ ਜੀ, ਵੀ ਧਮਕੀਆਂ ਦੇ ਗਿਆ ਗਾ ਵੀ ਮੈਂ ਤੇ ਆਪ ਪਾ ਦੂੰਗਾ ਤੇਰੇ 'ਤੇ, ਮੈਂ ਵੀ ਤੇਰੇ ਘਰਾਂ ਵਾਲੇ ਨੂੰ ਮੈਂ ਲੱਤਾਂ ਲੁੱਤਾਂ ਭੰਨ ਦੂੰਗਾ ਕਹਿੰਦਾ ਜੀ ਮੈਂ।
ਕੌਣ ਗੇੜੀਆਂ ਮਾਰਦਾ ਸੀ?
ਉੱਥੋਂ ਕੂਲੀ ਤੋਂ ਸੀਗਾ ਜੀ ਮੁੰਡਾ, ਸਾਡੇ ਗੁਆਂਢ ਦੇ ਵਿੱਚ ਬੋਰ ਕਰਦਾ ਸੀਗਾ ਜੀ ਪਹਿਲਾਂ। ਨਹੀਂ, ਇਹਨਾਂ ਨੇ ਦੱਸਿਆ ਸੀਗਾ ਜੀ, ਉੱਦਾਂ ਇਹ ਤਾਂ ਇਗਨੋਰ ਕਰ ਗਏ ਇੱਦਾਂ ਵੀ ਚਲੋ ਕੀ ਪਤਾ ਯਾਰ ਬੋਲਦੇ ਫਿਰਦੇ ਰਹਿੰਦੇ ਜੀ। ਉਹ ਤਾਂ ਹੁਣ ਥੋੜ੍ਹੇ ਦਿਨ ਪਹਿਲਾਂ ਪਤਾ ਲੱਗਿਆ ਸਾਨੂੰ ਵੀ ਘਰੇ ਫੋਨ ਵੀ ਸੁੱਟ ਕੇ ਗਿਆ ਸੀਗਾ ਜੀ। ਇਹਨਾਂ ਨੇ ਦੱਸਿਆ ਨਹੀਂ, ਡਰਦੇ ਮਾਰੇ ਨੇ ਮੈਨੂੰ ਦੱਸਿਆ ਨਹੀਂ ਇਹਨਾਂ ਨੇ ਵੀ ਐਂ ਕਰਕੇ ਧਮਕੀਆਂ ਵੀ ਦੇ ਕੇ ਜਾਂਦਾ ਜੀ ਇਹ।
ਅੱਜ ਇਹ ਘਟਨਾ ਕਿੱਥੇ ਹੋਈ?
ਘਟਨਾ ਆਪਣੇ ਗੁਰਦੁਆਰਾ ਸਾਹਿਬ ਦੇ ਕੋਲ ਜੀ।
ਕਿੰਨੇ ਜਾਣੇ ਸੀ?
ਤਿੰਨ ਜਣੇ ਦੱਸ ਰਹੇ ਜੀ।
ਕੋਈ ਸੀਸੀਟੀਵੀ ਫੁਟੇਜ ਕਢਾਈ ਤੁਸੀਂ? ਕੋਈ- ਕੋਈ ਕੈਮਰਾ ਲੱਗਾ?
ਨਹੀਂ ਜੀ, ਨਹੀਂ ਜੀ।
ਕਿਰਨਦੀਪ ਕੌਰ ਜਿਹੜੇ ਸਿਵਲ ਹਸਪੀਟਲ ਨਥਾਣਾ 'ਚ ਦਾਖਲ ਨੇ, ਇਹਨਾਂ ਬਾਰੇ ਇਨਫੋਰਮੇਸ਼ਨ ਮਿਲੀ ਸੀ ਕਿ ਅ, ਕੋਈ ਅਨਨੋਨ ਬੰਦੇ ਜਿਨ੍ਹਾਂ ਨੇ ਤੇਜ਼ਾਬ ਪਾਇਆ ਇਹਨਾਂ ਤੇ। ਅਸੀਂ ਇੱਥੇ ਆਏ ਹਾਂ, ਮੈਂ ਤੇ ਐਸਪੀਡੀ ਸਾਹਿਬ ਨਾਲ ਐਸਪੀ ਸਾਹਿਬ ਗੱਲਬਾਤ ਕੀਤੀ ਹੈ। ਸੋ ਇਸ ਮਾਮਲੇ ਦੇ ਵਿੱਚ ਅਸੀਂ ਪ੍ਰੋਪਰ ਤਫਤੀਸ਼ ਕਰ ਰਹੇ ਹਾਂ। ਜੋ ਵੀ ਹਾਲਾਤ ਹੋਣਗੇ, ਉਹਦੇ ਮੁਤਾਬਕ ਪਰਚੇ ਦਰਜ ਕਰਕੇ ਤੇ ਕਾਰਵਾਈ ਕਰਾਂਗੇ ਤੇ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ।